ਪਿਛਲੇ ਕੁਝ ਦਿਨਾਂ ਵਿੱਚ ਕਾਰੋਬਾਰ ਗਰੁੱਪਸ ਅਤੇ ਹੋਰ ਕਈ ਸੰਸਥਾਵਾਂ ਦੇ ਵਿਰੋਧ ਤੋਂ ਬਾਅਦ ਅੱਜ B C ਦੇ ਪ੍ਰੀਮੀਅਰ david eby ਨੇ bill seven ਵਿੱਚ ਸਰਕਾਰ ਨੂੰ ਲੈਜਿਸਲੇਚਰ ਤੋਂ ਬਿਨਾਂ ਫੈਸਲੇ ਕਰ ਸਕਣ ਦਾ ਅਧਿਕਾਰ ਦੇਣ ਵਾਲੇ ਚੌਥੇ ਭਾਗ ਨੂੰ ਹਾਲ ਦੀ ਘੜੀ ਹਟਾਉਣ ਦਾ ਐਲਾਨ ਕੀਤਾ ਹੈ। ਉਹਨਾਂ ਆਖਿਆ ਹੈ ਕਿ ਉਹ ਬਿੱਲ ਦੇ ਇਸ ਹਿੱਸੇ ਉੱਤੇ ਮੁੜ ਚਰਚਾ ਕਰਕੇ ਦੁਬਾਰਾ ਕਿਸੇ ਹੋਰ ਸਮੇਂ ਲੈਜਿਸਲੇਚਰ ਵਿੱਚ ਪੇਸ਼ ਕਰਨਗੇ।
My interest in being able to move quickly to respond to the threat that British Columbia is facing um, got the better of uh, certainly my understanding that uh, that uh, the safeguards that people are calling for need to be there as well. So I'll make sure that we're addressing those safeguards, uh, that we're finding a way to achieve all of these goals if that's possible, and bring the bill back as a separate bill uh, for the Legislative Assembly.
B C ਸਰਕਾਰ ਦਾ ਕਹਿਣਾ ਸੀ ਕਿ ਉਹ ਟਰੰਪ ਵੱਲੋਂ ਮਿਲ ਰਹੀਆਂ ਟੈਰਿਫ ਧਮਕੀਆਂ ਵਿਚਾਲੇ B C ਦੇ ਹੱਕ ਵਿੱਚ ਫੈਸਲੇ ਲੈਣਾ ਚਾਹੁੰਦੇ ਸਨ ਅਤੇ ਇਸੇ ਕਰਕੇ ਉਹਨਾਂ ਵੱਲੋਂ ਇਸ bill seven ਨੂੰ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਇਸ ਬਿੱਲ ਨੂੰ ਪੇਸ਼ ਕੀਤੇ ਜਾਣ ਮਗਰੋਂ ਹੀ ਇਸ ਦੀ ਨਿੰਦਾ ਕੀਤੀ ਜਾ ਰਹੀ ਸੀ ਅਤੇ B C Conservatives ਦੇ M L A ਹਰਮਨ ਭੰਗੂ ਅਨੁਸਾਰ ਬਿੱਲ ਵਿੱਚ ਤਬਦੀਲੀ ਤੋਂ ਬਾਅਦ ਵੀ ਹਾਲਾਤਾਂ ਵਿੱਚ ਜ਼ਿਆਦਾ ਫਰਕ ਨਹੀਂ ਪਏਗਾ।
ਉਹਨੇ ਐਕਚੁਅਲੀ ਹਟਾਉਣਾ ਨਹੀਂ, ਉਹਨੇ ਕਿਹਾ ਸੀ ਉਹਨੇ ਰੀਟੂਲ ਕਰਨਾ ਆ। ਸੋ ਹੁਣ ਇਹ ਚੀਜ਼ ਹੈ, ਇਹ ਜਿਹੜਾ ਹੈਗਾ ਪਾਰਟ ਸੈਕਸ਼ਨ ਫੋਰ, ਇਹ ਤੁਸੀਂ ਈਜ਼ੀਲੀ ਹਾਈਡ ਕਰ ਸਕਦੇ ਦੂਜੇ ਸੈਕਸ਼ਨ, ਡਿਫਰੈਂਟ ਪਾਰਟ ਬਿੱਲ ਦੇ ਵਿੱਚ। ਇਹ ਹੈ ਬਿਗ ਕੰਸਰਨ। david eby ਨੇ ਸਾਫ਼ ਕਿਹਾ ਸੀ ਐਂਡ ਤੇ ਇਹਨੇ ਰੀਟੂਲ ਕਰਨਾ ਉਹ ਸੈਕਸ਼ਨ, ਇਹਨੇ ਹਟਾਇਆ ਹੈ ਨਹੀਂ ਆ ਟੂਲ। ਸੋ ਜਿਹੜੇ ਸਟਿਲ ਹੈਗੇ, ਜਿਹੜੇ ਲੈਵੀ ਪਾ ਸਕਦੇ, ਫਾਈਨਸ, ਐਵਰੀਥਿੰਗ, ਡਾਟਾ ਕਲੈਕਸ਼ਨ ਤੁਹਾਡੀ ਕਰ ਸਕਦੇ, it's still gonna get be in there.
ਰਾਜਨੀਤਿਕ ਮਾਹਰ ਡਾਕਟਰ ਸ਼ਿੰਦਰ ਪੁਰੇਵਾਲ ਅਨੁਸਾਰ ਬਾਕੀ ਸੂਬਿਆਂ ਉੱਤੇ ਵੀ ਟਰੰਪ ਦੇ ਟੈਰਿਫ ਦਾ ਪ੍ਰਭਾਵ ਪੈ ਰਿਹਾ ਹੈ, ਪਰ ਹੋਰ ਕਿਸੇ ਸੂਬੇ ਵੱਲੋਂ ਇਹੋ ਜਿਹੀ ਕੋਈ ਮੰਗ ਨਹੀਂ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਕਈਆਂ ਵੱਲੋਂ ਇਸ ਬਿੱਲ ਨੂੰ ਲੋਕਤੰਤਰ ਲਈ ਖਤਰਾ ਵੀ ਮੰਨਿਆ ਜਾ ਰਿਹਾ ਸੀ।
ਜੋ ਕੁਝ ਵੀ ਪ੍ਰੀਮੀਅਰ david eby ਕਰਦੇ ਆ ਜਾਂ ਕੈਬਨਿਟ ਮਿਨਿਸਟਰ ਕਰਦੇ ਆ ਇਸ ਵੇਲੇ, ਉਹ ਹੈਗਾ ਕਿ ਜਿੰਨੇ ਕਾਨੂੰਨ ਬਣਾਏ ਆ ਸਾਡੇ B C ਦੇ ਵਿੱਚ, ਸਾਡੇ M L As ਨੇ ਬਣਾਏ ਨਾ ਕਾਨੂੰਨ, ਉਹ ਉਹਨਾਂ ਨੂੰ ਫਾਲੋ ਕਰਨੇ ਪੈਂਦੇ ਆ। ਜਿੰਨੇ ਰੈਗੂਲੇਸ਼ਨ ਆ, ਉਹ ਫਾਲੋ ਕਰਨੇ ਪੈਂਦੇ ਆ। ਜਿੰਨੀ ਅਥਾਰਟੀ ਇਹਨਾਂ ਦੀ ਹੈਗੀ, ਉਨੀ ਫਾਲੋ ਕਰਨੀ ਪੈਂਦੀ। ਪਰ ਜੇ ਐਮਰਜੈਂਸੀ ਪਾਵਰ ਇਹਨਾਂ ਦੇ ਹੱਥ 'ਚ ਆਉਂਦੀ ਆ, ਫਿਰ ਕੋਈ ਵੀ ਕਾਨੂੰਨ ਜਿਹੜਾ ਬਣਿਆ ਅੱਜ ਤਾਈਂ, ਕੋਈ ਵੀ ਰੈਗੂਲੇਸ਼ਨ ਬਣਿਆ B C ਦੇ ਵਿੱਚ, ਕੋਈ ਵੀ ਅਥਾਰਟੀ ਜਿਹੜੀ ਐਗਜ਼ਿਸਟ ਕਰਦੀ ਆ, ਉਹਦਾ ਉਹ- ਉਹਦੀ ਉਹਦੀ ਇਹ ਉਲੰਘਣਾ ਕਰ ਸਕਦੇ ਆ।
ਅੱਜ ਪ੍ਰੈਸ ਕਾਨਫਰੰਸ ਵਿੱਚ david eby ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਟਰੰਪ ਖਿਲਾਫ ਨਜਿੱਠਣ ਲਈ ਫੈਸਲੇ ਛੇਤੀ ਕਰਨ ਵਿਚਾਲੇ ਬਿੱਲ ਵਿੱਚ ਕੁਝ ਗਲਤੀਆਂ ਹੋ ਗਈਆਂ ਸਨ ਅਤੇ ਉਹ ਹੁਣ ਬਿੱਲ ਵਿੱਚ ਜ਼ਰੂਰੀ ਬਦਲਾਅ ਕਰਨ ਜਾ ਰਹੇ ਹਨ। B C Chamber of Commerce ਦਾ ਕਹਿਣਾ ਹੈ ਕਿ ਸਰਕਾਰ ਨੂੰ ਟੈਰਿਫਸ ਖਿਲਾਫ ਕੰਮ ਤੇਜ਼ੀ ਨਾਲ ਕਰਨਾ ਚਾਹੀਦਾ ਹੈ, ਪਰ ਇਸ ਦੇ ਨਾਲ ਹੀ ਇਸ ਦਾ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਉਹਨਾਂ ਦੇ ਫੈਸਲਿਆਂ ਦਾ ਲੋਕਤੰਤਰ ਉੱਤੇ ਕੋਈ ਅਸਰ ਨਾ ਪਵੇ।
I think this is an extremely Important piece of legislation, and I understand, we all understand the need to move quickly in the face of a threat. However, that does not mean that we run roughshod over our democratic institutions, and that's really what Bill seven was set up to do. Not necessarily intended, but that would have been the, the consequence, I think.
Eby ਦੇ ਐਲਾਨ ਤੋਂ ਬਾਅਦ ਅਜੇ ਵੀ bill ਸੱਤ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਬਹੁਤੇ ਅਜੇ ਵੀ ਇਹ ਸਵਾਲ ਕਰ ਰਹੇ ਹਨ ਕਿ ਕੀ ਸਰਕਾਰ ਨੂੰ ਟੈਰਿਫਸ ਨਾਲ ਨਜਿੱਠਣ ਲਈ ਐਮਰਜੈਂਸੀ ਪਾਵਰ ਦੀ ਲੋੜ ਹੈ ਜਾਂ ਨਹੀਂ, ਖਾਸ ਕਰਕੇ ਜਦੋਂ ਕਿਸੇ ਹੋਰ ਸੂਬੇ ਵੱਲੋਂ ਇਸ ਦੀ ਮੰਗ ਨਹੀਂ ਕੀਤੀ ਜਾ ਰਹੀ ਹੈ। Manjot Singh, Omni News.